ਉਹਨਾਂ ਨੇ ਕਿਹਾ ਜਿਹੜੇ ਮੁਲਾਜ਼ਮਾਂ ਜਿਨ੍ਹਾਂ ਨੇ ਇਹਨਾਂ ਦੇ ਬ੍ਰਦਰ ਨੂੰ ਕੁੱਟਿਆ ਸੀਗਾ, ਇਹਨਾਂ ਦੇ ਬੇਟੇ ਨੂੰ ਕੁੱਟਿਆ ਹੈ, ਡਰਾਈਵਰ ਨੂੰ, ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਨਗੇ। ਇੱਦਾਂ ਨਹੀਂ ਹੈ, ਮੈਂ ਅਗੇਨ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਰੇ ਪੁਲਿਸ ਅਧਿਕਾਰੀ ਖਰਾਬ ਨਹੀਂ ਹਨ, ਸਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਤੇ ਉਹ ਅੱਗੇ ਸਾਡਾ ਹੱਥ ਫੜਨਗੇ। ਸਾਡੇ ਜੇ ਨਾਰਮਲ ਇਨਸਾਨ ਡਰ ਜਾਂਦਾ ਹੈ ਪੁਲਿਸ ਸਟੇਸ਼ਨ ਜਾਣ ਲਈ। ਤੁਸੀਂ ਦੇਖਿਆ ਹੀ ਸੀ ਅੱਜ ਜਦੋਂ ਅਸੀਂ ਪੁਲਿਸ ਸਟੇਸ਼ਨ ਆਏ ਹਾਂ ਤੇ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਐਸਐਸਪੀ ਸਾਹਿਬ ਨੇ ਔਰ ਉਹਨਾਂ ਨੇ ਨੰਬਰ ਦਿੱਤਾ ਹੈ ਆਪਣਾ ਵਿਕਟਮ ਨੂੰ ਵੀ ਤੇ ਕਿਹਾ ਅਗਰ ਕੋਈ ਕਾਰਵਾਈ ਨਹੀਂ ਹੋਈ ਤਾਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰੋ।
ਮਨਦੀਪ ਸਿੰਘ ਦਾ ਨਾਮ ਲੈ ਰਹੇ ਸੀ ਉਹ, ਜਿਹਨੇ ਸਭ ਤੋਂ ਵੱਧ ਕੁੱਟਿਆ ਮਨਦੀਪ ਸਿੰਘ ਨੇ, ਤੇ ਇੱਕ ਨਵਨੀਤ ਸਿੰਘ ਦੇ ਨੇਮ ਪਲੇਟ ਲੱਗੀ ਸੀ, ਬਾਕੀ ਸਾਰੇ ਬਿਨਾਂ ਨੇਮ ਪਲੇਟ ਤੋਂ ਸੀਗੇ। ਇੱਕ ਇੱਕ ਸਟਾਰ ਵਾਲਾ ਸੀਗਾ, ਇੱਕ ਦੋ ਸਟਾਰ ਵਾਲਾ ਸੀਗਾ, ਬਾਕੀ ਸਾਰੇ ਕੁਝ ਵਰਦੀ ਸੀ, ਕੁਝ ਬਿਨਾਂ ਵਰਦੀ।
ਇੱਕ ਇਨਸੀਡੈਂਟ ਹੋਇਆ ਸੀਗਾ ਆਪਣੇ ਫਤਿਹਗੜ੍ਹ ਸਾਹਿਬ, ਜਸਵੰਤ ਸਿੰਘ ਸਾਹਿਬ ਐਕਸ ਆਰਮੀ ਦੇ ਹੈਗੇ ਨੇ, ਉਹਨਾਂ ਦੇ ਬੇਟੇ ਨਾਲ। ਅਸੀਂ ਐਸਐਸਪੀ ਸਾਹਿਬ ਨੂੰ ਵੀ, ਮੈਂ ਡੀਸੀ ਸਾਹਿਬ ਹੈਗੇ, ਉਹਨਾਂ ਨੂੰ ਫੋਨ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ। ਉਹਨਾਂ ਨੇ ਇਮੀਡੀਏਟਲੀ ਐਸਐਸਪੀ ਸਾਹਿਬ ਨੂੰ ਭੇਜਿਆ, ਡੀਐਸਪੀ ਸਾਹਿਬ ਔਰ ਆਪਣਾ ਐਸਪੀ ਰਾਕੇਸ਼ ਜੀ ਹੈਗੇ ਨੇ ਤੇ ਆਪਣਾ ਸ਼ੁਭਮ ਸਰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਔਰ ਉਹਨਾਂ ਨੇ ਕੰਪਲੇਨ ਲੈ ਲਿੱਤੀ ਹੈ। ਐਫਆਈਆਰ ਕਰਕੇ ਉਹਨਾਂ ਨੇ ਕਿਹਾ ਜਿਹੜੇ ਮੁਲਾਜ਼ਮਾਂ ਜਿਨ੍ਹਾਂ ਨੇ ਇਹਨਾਂ ਦੇ ਬ੍ਰਦਰ ਨੂੰ ਕੁੱਟਿਆ ਸੀਗਾ, ਇਹਨਾਂ ਦੇ ਬੇਟੇ ਨੂੰ ਕੁੱਟਿਆ ਹੈ, ਡਰਾਈਵਰ ਨੂੰ, ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਨਗੇ ਔਰ ਐਕਸ਼ਨ ਲੈਣਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਜਿੱਦਾਂ ਪਟਿਆਲੇ ਮੇਰੇ ਨਾਲ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੀ ਹੈ ਸਾਡੇ ਨਾਲ ਕੀ ਹੋਇਆ। ਬਟ ਇੱਦਾਂ ਨਹੀਂ ਹੈ, ਮੈਂ ਅਗੇਨ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਰੇ ਪੁਲਿਸ ਅਧਿਕਾਰੀ ਖਰਾਬ ਨਹੀਂ ਹਨ, ਸਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਤੇ ਉਹ ਅੱਗੇ ਸਾਡਾ ਹੱਥ ਫੜਨਗੇ। ਜਿਹੜੇ ਮਹਿਕਮਾ ਦੇ, ਪੁਲਿਸ ਮਹਿਕਮੇ ਦੇ ਜਿਹੜੇ ਇੱਕ ਕਹਿੰਦੇ ਨਾ ਗੰਦੀ ਮਛਲੀਆਂ ਹਨ, ਸਾਡਾ ਖਾਲੀ ਫਰਜ਼ ਹੈ ਕਿ ਉਹ ਗੰਦੀ ਮਛਲੀਆਂ ਨੂੰ ਕੱਢ ਕੇ ਬਾਹਰ ਸੱਟੀਏ ਤੇ ਉਹਨਾਂ ਨੂੰ ਪਨਿਸ਼ ਕਰੀਏ। ਮਗਰ ਸਾਰਾ ਪੁਲਿਸ ਮਹਿਕਮਾ ਖਰਾਬ ਨਹੀਂ ਹੈ ਤੇ ਆਪਾਂ ਵਿਸ਼ਵਾਸ ਕਰਕੇ ਵੀ ਚੱਲੀਏ ਔਰ ਆਪਾਂ ਵਿਸ਼ਵਾਸ ਕਰਾਂਗੇ, ਮੈਨੂੰ ਪੂਰਾ ਪੂਰਾ ਭਰੋਸਾ ਹੈ ਸ਼ੁਭਮ ਸਾਹਿਬ ਇਹਨਾਂ ਨੂੰ ਇਨਸਾਫ ਦੇਣਗੇ। ਔਰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ, ਅਸੀਂ ਨਾਲ ਖੜੇ ਹਾਂ ਇਹਨਾਂ ਦੇ ਕਿਸੇ ਵੇਲੇ ਵੀ ਦਿਨ ਰਾਤ। ਅੱਜ ਇਹਨਾਂ ਨੇ ਕੱਲ੍ਹ ਫੋਨ ਕੀਤਾ ਸੀ, ਅੱਜ ਅਸੀਂ ਪਹਿਲੇ ਮੈਂ ਇੱਥੇ ਆਈ ਹਾਂ ਆਪਣਾ ਆਫਿਸ ਛੱਡ ਕੇ, ਮੈਂ ਢਿੱਲੋਂ ਸਾਹਿਬ ਨੂੰ ਲੈ ਕੇ ਇੱਥੇ ਪਹੁੰਚੀ ਹਾਂ। ਔਰ ਮੈਂ ਤੁਹਾਨੂੰ ਬਹੁਤ ਬਹੁਤ ਇਹ ਕਹਿੰਦੀ ਹਾਂ ਕਿ ਤਾਂ ਧੰਨਵਾਦ ਦੀ ਗੱਲ ਨਹੀਂ ਹੈ ਜੀ, ਸਾਡਾ ਫਰਜ਼ ਬਣਦਾ ਹੈ। ਇਹ ਫੌਜੀ ਭਾਈ ਹੈ, ਮੇਰਾ ਫਰਜ਼ ਬਣਦਾ ਸੀ ਆਣਾ। ਔਰ ਕਦੇ ਵੀ ਇੱਥੇ ਜ਼ਿਲ੍ਹੇ 'ਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਸਾਨੂੰ ਕੰਟੈਕਟ ਕਰਿਓ, ਅਸੀਂ ਸਾਰਿਆਂ ਦੇ ਨਾਲ ਖੜੇ ਹਾਂ।
ਤੁਸੀਂ ਅੱਜ ਉਹਨਾਂ ਨੂੰ ਮਿਲੇ, ਕਿੰਨਾ ਕੁ ਜਿਹੜਾ ਤਸ਼ੱਦਦ ਹੋਇਆ ਹੋਇਆ ਲੱਗਦਾ?
ਹਾਂ, ਸਵੇਰੇ ਹਸਪੀਟਲ।
ਜੀ, ਸਵੇਰੇ ਮਿਲੇ ਹਾਂ, ਕਾਫੀ ਜ਼ਿਆਦਾ ਉਹਨਾਂ ਨੂੰ, ਤਾਂ ਹੀ ਮੈਂ ਇੱਥੇ, ਮੈਂ ਹਸਪੀਟਲ ਤੋਂ ਇਮੀਡੀਏਟਲੀ ਇੱਥੇ ਇਸੇ ਕਰਕੇ ਆਈ ਔਰ ਮੈਂ ਡੀਸੀ ਸਾਹਿਬ ਨੂੰ ਵੀ ਇਮੀਡੀਏਟਲੀ ਫੋਨ ਕੀਤਾ, ਕਿਉਂਕਿ ਕੀ ਹੁੰਦਾ ਹੈ ਕਿ ਸਾਡੇ ਜੇ ਨਾਰਮਲ ਇਨਸਾਨ ਡਰ ਜਾਂਦਾ ਹੈ ਪੁਲਿਸ ਸਟੇਸ਼ਨ ਜਾਣ ਲਈ। ਤੁਸੀਂ ਦੇਖਿਆ ਹੀ ਸੀ ਅੱਜ ਜਦੋਂ ਅਸੀਂ ਪੁਲਿਸ ਸਟੇਸ਼ਨ ਆਏ ਹਾਂ ਤੇ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ। ਮਗਰ ਉਹ ਕਹਿੰਦੇ ਨਾ, ਹਰ ਇੱਕ ਕਰਮਚਾਰੀ ਖਰਾਬ ਨਹੀਂ ਹੁੰਦਾ। ਥੱਲੇ ਉਸਨੇ ਨਹੀਂ ਜਾਣ ਦਿੱਤਾ, ਮਗਰ ਉੱਪਰ ਸਾਨੂੰ ਇੱਜ਼ਤ ਬਖਸ਼ੀ।
ਐਸਐਸਪੀ ਸਾਹਿਬ ਨੇ, ਔਰ ਉਹਨਾਂ ਨੇ ਨੰਬਰ ਦਿੱਤਾ ਆਪਣਾ ਵਿਕਟਮ ਨੂੰ ਵੀ ਤੇ ਕਿਹਾ ਅਗਰ ਕੋਈ ਕਾਰਵਾਈ ਨਹੀਂ ਹੋਈ ਤਾਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰੋ।
ਠੀਕ ਹੈ।
ਤੇ ਇਹਨਾਂ ਦਾ ਫੈਸਲਾ 101% ਹੋਏਗਾ। ਜਦੋਂ ਫੈਸਲਾ ਹੋਏਗਾ, ਅਸੀਂ ਫੇਰ ਆਵਾਂਗੇ। ਹੋਰ ਕੋਈ ਵੀ ਲੋੜ ਹੈਗੀ ਤੇ ਸਾਨੂੰ ਦੱਸੋ। Thank you.
ਹਾਂਜੀ, ਸਾਡੀ ਵਧੀਆ ਤਰੀਕੇ ਨਾਲ ਗੱਲਬਾਤ ਸੁਣੀ ਐਸਐਸਪੀ ਸਾਹਿਬ ਨੇ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਜਿਹੜੇ ਵੀ ਬੰਦੇ ਗੁਨਾਹਗਾਰ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਊਗਾ। ਉਹਨਾਂ ਨੇ ਪੂਰਾ ਸਾਨੂੰ ਭਰੋਸਾ ਦਿੱਤਾ ਜੀ।
ਔਰ ਐਸਐਸਪੀ ਸਾਹਿਬ ਨੇ
ਮਾਮਲਾ ਕੀ ਹੋਇਆ, ਪਹਿਲਾਂ ਉਹ ਦੱਸ ਦਿਓ।
ਮਾਮਲਾ ਤਾਂ ਮੇਰੇ ਭਰਾ ਨੂੰ 10 ਔਰ 11 ਤਰੀਕ ਦੀ ਰਾਤ ਨੂੰ ਮਸ਼ੀਨਾਂ ਕੋਲੋਂ ਆ ਰਿਹਾ ਸੀ, ਤਰਖੇੜੀ ਪਿੰਡ ਤੋਂ ਕਿਡਨੈਪ ਕਰਕੇ ਚੱਕ ਕੇ ਲੈ ਕੇ ਆਏ ਨੇ। 10 10 11 ਬੰਦੇ ਸੀਗੇ ਪੁਲਿਸ ਦੇ, ਲਿਆ ਕੇ ਖੇੜੇ ਚੌਂਕੀ 'ਚ ਸਾਰੀ ਰਾਤ ਕੁੱਟਦੇ ਰਹੇ ਨੇ ਵੀ ਫੀਮ ਕੱਢ ਕੇ ਦੇ, ਫੀਮ ਕੱਢ ਕੇ ਦੇ। ਉਹ ਕਹਿੰਦਾ ਵੀ ਤੁਹਾਡੇ ਕੋਲ ਗੱਡੀ ਹੈ, ਜੋ ਤੁਹਾਨੂੰ ਤੁਸੀਂ ਇਹਦੀ ਤਲਾਸ਼ੀ ਲੈ ਲਓ, ਜੋ ਮਰਜ਼ੀ ਕਰ ਲਓ, ਤੁਹਾਨੂੰ 1 ਗ੍ਰਾਮ ਮਿਲ ਗਈ, ਮੇਰੇ ਤੇ ਕਿਲੋ ਪਾ ਦਿਓ, ਪਰ ਤੁਸੀਂ ਤਲਾਸ਼ੀ ਲੈ ਲਓ, ਸਾਨੂੰ ਕੁੱਟਮਾਰ ਕਾਹਤੇ ਕਰਦੇ ਹੋ? ਸਾਰੀ ਰਾਤ ਨੂੰ ਕੁੱਟਦੇ ਰਹੇ ਨੇ। ਉਹਦੇ ਸਾਰੇ ਕੱਪੜੇ ਖੂਨ ਨਾਲ ਲੱਥਪੱਥ ਹੋ ਗਏ। ਉਹ ਸਾਰੇ ਕੱਪੜੇ ਸਵੇਰੇ ਕਢਾ ਕੇ ਦੂਜੇ ਕੱਪੜੇ ਪਵਾ ਕੇ ਉਹ ਕੱਪੜੇ ਨਾਲ ਲੈ ਗਏ ਤੇ ਚੌਂਕੀ ਇੰਚਾਰਜ ਨੂੰ ਕਹਿੰਦੇ ਘਰਦਿਆਂ ਨੂੰ ਬੁਲਾ ਕੇ ਤੇ ਇਹਨੂੰ ਘਰੇ ਭੇਜ ਦੇ।
ਜਿਹੜਾ ਚੌਂਕੀ ਕਿੱਥੇ ਦੀ ਪੈਂਦੀ ਹੈ?
ਖੇੜਾ ਚੌਂਕੀ।
ਕਿੰਨੇ ਕਿੰਨੇ ਮੁਲਾਜ਼ਮ ਲੱਗਦੇ ਸੀ?
ਮੁਲਾਜ਼ਮ ਇੱਕ ਤਾਂ ਮਨਦੀਪ ਸਿੰਘ ਹੈ ਤੇ ਇੱਕ ਦੇ ਨੇਮ ਨਵਨੀਤ। ਦੋ, ਇੱਕ ਮਨਦੀਪ ਸਿੰਘ ਦੇ ਦਾ ਨਾਮ ਲੈ ਰਹੇ ਸੀ ਉਹ ਜਿਹਨੇ ਸਭ ਤੋਂ ਵੱਧ ਕੁੱਟਿਆ ਮਨਦੀਪ ਸਿੰਘ ਨੇ, ਤੇ ਇੱਕ ਨਵਨੀਤ ਸਿੰਘ ਦੇ ਨੇਮ ਪਲੇਟ ਲੱਗੀ ਸੀ। ਬਾਕੀ ਸਾਰੇ ਬਿਨਾਂ ਨੇਮ ਪਲੇਟ ਤੋਂ ਸੀਗੇ। ਇੱਕ ਇੱਕ ਸਟਾਰ ਵਾਲਾ ਸੀਗਾ, ਇੱਕ ਦੋ ਸਟਾਰ ਵਾਲਾ ਸੀਗਾ, ਬਾਕੀ ਸਾਰੇ ਕੁਝ ਵਰਦੀ ਸੀ, ਕੁਝ ਬਿਨਾਂ ਵਰਦੀ ਤੋਂ ਸੀ।
ਹੁਣ ਕਿੱਥੇ ਤੁਹਾਡਾ ਭਰਾ ਕਿੱਥੇ ਆ?
ਹਾਂਜੀ ਹਾਂ, ਕਿਹਾ ਸਾਨੂੰ।
ਕਿਹੜੇ
ਸਾਨੂੰ ਸਮਝੌਤੇ ਵਾਸਤੇ ਮੇਰੇ ਫਾਦਰ ਸਾਹਿਬ ਨੂੰ ਬਹੁਤ ਫੋਨ ਕਰੇ ਨੇ ਵੀ ਹਾਂ, ਤੁਸੀਂ ਛੁੱਟੀ ਕਰਾ ਕੇ ਘਰੇ ਜਾਓ। ਐਸਐਚਓ ਬਡਾਲੀ।
ਹੋਰ ਕਿਹੜਾ ਦੂਸਰਾ ਡੀਐਸਪੀ?
ਡੀਐਸਪੀ ਰਾਜਕੁਮਾਰ ਤੇ ਐਸਐਚਓ ਬਡਾਲੀ ਮਨਪ੍ਰੀਤ ਸਿੰਘ ਉਹ।
ਜੀ।
ਇੱਕ ਨਾ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਮੀਡੀਆ ਨੂੰ ਕਿ ਜਿਹੜਾ ਆਹ ਅਮਨਦੀਪ ਹੈ, ਕੱਲ ਰਾਤ ਇਹਨਾਂ ਨੇ ਸਾਨੂੰ ਸੰਪਰਕ ਕੀਤਾ ਟੈਲੀਫੋਨ ਨੰਬਰ ਲੈ ਕੇ ਕਿ ਜੋ ਪੰਜਾਬ ਪੁਲਿਸ ਜਿਹੜੇ ਗਲਤ ਅਫਸਰ ਨੇ, ਕਿਵੇਂ ਪੰਜਾਬ 'ਚ ਧੱਕਾ ਕਰ ਰਹੇ ਨੇ, ਕਿਵੇਂ ਨਜਾਇਜ਼ ਇਹਨਾਂ ਕੰਬਾਈਨ ਦਾ ਕੰਮ ਕਰਦੇ, ਇਹਨਾਂ ਨੂੰ ਰੋਕ ਕੇ ਸਾਰੀ ਰਾਤ ਕੁੱਟਮਾਰ ਕੀਤੀ ਉੱਥੇ। ਉਸ ਤੋਂ ਵੀ ਦੁੱਖ ਦੀ ਗੱਲ ਕੀ ਹੈ ਕਿ ਸਵੇਰੇ ਇਹਨਾਂ ਤੇ ਕੰਪਰੋਮਾਈਜ਼ ਦਾ ਪ੍ਰੈਸ਼ਰ ਪਾਉਣ ਲੱਗ ਗਏ। ਡੀਐਸਪੀ ਜਿਹੜਾ ਬਸੀ ਪਠਾਣਾ, ਉਹ ਕਹਿਣ ਲੱਗ ਗਿਆ ਤੇ ਐਸਐਚਓ ਆਪਣਾ ਬਡਾਲੀ।
ਐਸਓ ਬਡਾਲੀ ਹੈ ਜੀ।
ਬਡਾਲੀ ਜਿਹੜਾ ਮਨਪ੍ਰੀਤ ਦਿਓਲ ਹੈ।
ਮਨਪ੍ਰੀਤ ਦਿਓਲ।
ਤੇ ਦੂਸਰੀ ਜਿਹੜੀ ਇੰਪੋਰਟੈਂਟ ਗੱਲ ਧਿਆਨ ਵਾਲੀ ਹੈਗੀ, ਉਹ ਪੁਲਿਸ ਵਾਲੇ ਧਮਕਾਉਂਦੇ ਨੇ ਵੀ ਤੁਹਾਡੇ ਘਰ ਵੀ ਢਾਹ ਦਾਂਗੇ ਅਸੀਂ, ਡਰੱਗ ਦਾ ਕੇਸ ਪਾਵਾਂਗੇ ਪਾਵਾਂਗੇ, ਨਾਲ ਤੁਹਾਡਾ ਘਰ ਵੀ ਢਾਵਾਂਗੇ। ਉਹ ਸਾਰੀ ਗੱਲ ਐਸਐਸਪੀ ਸਾਹਿਬ ਨੂੰ ਦੱਸੀ ਹੈ, ਬਣਦੀ ਕਾਰਵਾਈ ਕੀਤੀ ਜਾਊਗੀ। ਜੇ ਨਾ ਕੀਤੀ ਗਈ, ਅਗਲਾ ਐਕਸ਼ਨ ਲਿੱਤਾ ਜਾਊਗਾ ਇਹਦੇ ਖਿਲਾਫ।
ਇਹ ਧਮਕੀ ਡੀਐਸਪੀ ਔਰ ਐਸਐਚਓ ਨੂੰ?
ਨਹੀਂ, ਇਹ ਧਮਕੀ ਉਹਨਾਂ ਨੇ ਜਿਹੜੇ ਚੱਕ ਕੇ ਲੈ ਕੇ ਨੇ ਉਹਨਾਂ ਨੂੰ
ਜਿਹੜੇ ਚੱਕ ਕੇ ਲੈ ਕੇ ਗਏ ਸੀ ਤੇ ਡੀਐਸਪੀ ਤੇ ਐਸਐਚਓ ਤਾਂ ਸਮਝੌਤੇ ਲਈ ਬੁਲਾ ਰਹੇ ਸੀ ਇਹਨਾਂ ਨੂੰ। ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਊਗਾ। ਪੰਜਾਬ ਪੁਲਿਸ, ਮੈਂ ਕਲੀਅਰ ਐਂਡ ਲਾਊਡ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਆਪਣੇ ਵੱਲੋਂ, ਕਿਸੇ ਤਰ੍ਹਾਂ ਦਾ ਵੀ ਪੰਜਾਬ ਪੁਲਿਸ ਧੱਕਾ ਕਰਨਾ ਬੰਦ ਕਰ ਦੇ। ਜੇ ਮੈਨੂੰ ਪਤਾ ਲੱਗ ਗਿਆ, ਸਾਨੂੰ ਪਤਾ ਲੱਗ ਗਿਆ ਕਿ ਇਹ ਜਿਹਾ ਧੱਕਾ ਕਿਸੇ ਵੀ ਪੰਜਾਬ 'ਚ ਹੋਇਆ, ਕਿਸੇ ਵੀ ਸਾਡੇ ਨੌਜਵਾਨ ਸਾਥੀ ਨਾਲ ਹੋਇਆ, ਸਖਤ ਐਕਸ਼ਨ ਲਿੱਤਾ ਜਾਊਗਾ।
ਜੀ।
ਆਹ ਗੱਲ ਇੱਥੇ ਨਹੀਂ ਖਤਮ ਹੋਣੀ। ਜੇ ਇਹਨਾਂ ਨਾਲ ਇਨਸਾਫ ਨਾ ਹੋਇਆ ਤਾਂ ਅਗਲੀ ਕਾਰਵਾਈ ਵੀ ਹਾਈ ਕੋਰਟ ਹੈਗੀ ਹੈ, ਗਵਰਨਰ ਸਾਹਿਬ ਕੋਲ ਜਾਣਾ ਪਿਆ, ਉੱਥੇ ਵੀ ਜਾਵਾਂਗੇ ਅਸੀਂ। ਤਾਂ ਮੈਂ ਪ੍ਰਸ਼ਾਸਨ ਨੂੰ ਅੱਜ ਰਿਕੁਐਸਟ ਕੀਤੀ, ਐਸਐਸਪੀ ਸਾਹਿਬ ਨੂੰ, ਮਿਸਿਸ ਬਾਠ ਵੀ ਮਿਲ ਕੇ ਆਏ ਨੇ, ਸਾਰਾ ਅਸੀਂ ਇਕੱਠੇ ਗਏ ਹਾਂ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਐਕਸ਼ਨ ਲਵਾਂਗੇ। ਜੇ ਐਕਸ਼ਨ ਨਾ ਲਿੱਤਾ ਗਿਆ, ਅਸੀਂ ਅਗਲੀ ਕਾਰਵਾਈ ਕਰਨ ਲਈ ਤਿਆਰ ਬੈਠੇ ਹਾਂ।
ਠੀਕ ਹੈ।
ਇਹ ਜਸਟ ਫਸਟ ਟਾਈਮ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਹੈ, ਜਿਹਦੇ ਵਿੱਚ ਮਿਸਿਸ ਕਰਨਲ ਬਾਠ ਜਿਹੜੇ ਹੈਗੇ, ਉਹ ਇੱਥੇ ਪਹੁੰਚੇ ਸੀ। ਪਹੁੰਚ ਕਰਕੇ ਔਰ ਐਸਐਸਪੀ ਸਾਹਿਬ ਦੇ ਕੋਲ ਜਾ ਕਰਕੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਔਰ ਸਾਰਾ ਮਾਮਲਾ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਦੱਸਿਆ ਹੈ। ਐਸਐਸਪੀ ਸਾਹਿਬ ਨੇ ਉਹਨਾਂ ਦੀ ਔਰ ਉਸ ਤੋਂ ਇਲਾਵਾ ਜਿਹੜੇ ਵਿਕਟਮ ਦੇ ਬ੍ਰਦਰ ਸੀਗੇ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਹੈ, ਉਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ। ਸੁਣਨ ਤੋਂ ਬਾਅਦ, ਕਿਉਂਕਿ ਇਹ ਫਸਟ ਟਾਈਮ ਇੱਥੇ ਪਹੁੰਚ ਕਰਕੇ ਫਸਟ ਟਾਈਮ ਹੀ ਆਪਣੇ ਕੋਲ ਇਹ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੈ। ਇਸ ਤੋਂ ਪਹਿਲੇ ਕੋਈ ਕੰਪਲੇਂਟ ਜਾਂ ਕਿਸੇ ਪਾਸੇ ਕਿਸੇ ਹਿਸਾਬ ਨਾਲ ਕੋਈ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਦਿੱਤੀ ਗਈ ਸੀ। ਜਿਵੇਂ ਹੀ ਪਤਾ ਲੱਗਿਆ ਹੈ ਤਾਂ ਐਸਐਸਪੀ ਸਾਹਿਬ ਨੇ ਆਪ ਕੰਪਲੇਨੈਂਟ ਨੂੰ ਬੁਲਾ ਕਰਕੇ ਔਰ ਕਰਨਲ ਮਿਸਿਸ ਬਾਠ ਨੂੰ ਵੀ ਬੁਲਾ ਕਰਕੇ ਉਹਨਾਂ ਦੀ ਸਾਰੀ ਗੱਲਬਾਤ ਨੂੰ ਬੜੇ ਧਿਆਨ ਨਾਲ ਸੁਣਾ ਹੈ। ਸੁਣਨ ਤੋਂ ਬਾਅਦ ਉਹਨਾਂ ਨੇ ਡਿਸੀਜਨ ਵੀ ਇਨਸਟੈਂਟ ਲਿੱਤਾ ਹੈ ਔਰ ਕਿਉਂਕਿ ਜੇ ਕੋਈ ਵੀ ਕਿਸੇ ਪਾਸੇ ਕੋਈ ਗਲਤੀ ਕਿਸੇ ਮੁਲਾਜ਼ਮ ਦੀ ਹੈਗੀ ਜਾਂ ਕਿਸੇ ਆਫੀਸ਼ੀਅਲ ਦੀ ਕੋਈ ਗਲਤੀ ਹੈ, ਤਾਂ ਉਹਦੇ 'ਚ ਕੋਈ ਬਚਾਓ ਨਹੀਂ ਹੈ ਔਰ ਇਨਸਟੈਂਟ ਡਿਸੀਜਨ ਹੈਗਾ। ਸੋ ਸਾਹਿਬ ਦਾ ਡਿਸੀਜਨ ਹੈ, ਇਹਦੇ ਵਿੱਚ ਇੱਕ ਸਿਟ ਗਠਿਤ ਕੀਤੀ ਗਈ ਹੈ ਔਰ ਕਿਉਂਕਿ ਜਸਟ ਹੁਣੇ ਰੀਸੈਂਟਲੀ ਇਹ ਮੈਟਰ ਹੈ, ਤਾਂ ਸਿਟ ਦੇ ਵਿੱਚ ਜਿਹੜੇ ਮੈਂਬਰਸ ਹੋਣਗੇ, ਬਾਕੀ ਹੋਣਗੇ, ਇਹਦੇ ਬਾਰੇ ਤੁਹਾਨੂੰ ਅਲੱਗ ਤੋਂ ਇਨਫੋਰਮੇਸ਼ਨ ਦਿੱਤੀ ਜਾਊਗੀ। ਔਰ ਸਿਟ ਗਠਿਤ ਕਰਕੇ ਇੱਕ ਜਿਹੜਾ ਡਿਸੀਜਨ ਲਿੱਤਾ ਹੈ, ਉਹ ਇਮੀਡੀਏਟ ਇਸ ਮੈਟਰ ਤੇ ਕੰਪਲੇਨੈਂਟ ਦੇ ਬਿਹਾਫ ਤੇ ਜਾਂ ਜਿਹੋ ਜਿਹੀ ਉਸ ਦੀ ਸ਼ਿਕਾਇਤ ਹੈ, ਉਹਨੂੰ ਧਿਆਨ ਤੇ ਰੱਖਦੇ ਹੋਏ ਇੱਕ ਐਫਆਈਆਰ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਜਿਨ੍ਹਾਂ ਦੇ ਅਗੇਂਸਟ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਸੋ ਜਿਹੜੀ ਵੀ ਬਣਤੀ ਧਾਰਾਵਾਂ ਹੈ, ਉਹਦੇ ਅਕੋਰਡਿੰਗਲੀ ਐਫਆਈਆਰ ਹੋਊਗੀ ਔਰ ਇਹਨਾਂ ਦੇ ਬਿਆਨ ਲੈ ਕਰਕੇ ਐਕਸ਼ਨ ਲਿੱਤੇ ਜਾਏਂਗੇ। ਦੋ ਬੰਦੇ ਜੀ, ਜੋ ਕੰਪਲੇਂਟ ਆਪਾਂ ਦੇਖ ਹੀ ਰਹੇ ਹਾਂ, ਉਸ ਦੇ ਮੁਤਾਬਿਕ ਦੋ ਬੰਦੇ ਜਿਹੜੇ ਹੈਗੇ, ਤੋ ਐਜ਼ ਪਰ ਕੰਪਲੇਂਟ ਐਕਸ਼ਨ ਲਿੱਤਾ ਜਾਊਗਾ ਜੀ।